ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੈਮ ਵੀਨਾ ਗੋਇਲ ਸਾਡੇ ਨਾਲ ਮੌਜੂਦ ਨੇ, ਨੈਵੀਗੇਟਰ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਚੰਡੀਗੜ੍ਹ ਦੇ ਵਿੱਚ ਆਫਿਸ ਹੈ। 27 28 ਸਾਲ ਤੋਂ ਵੀਨਾ ਮੈਮ ਸਟੂਡੈਂਟਸ ਨੂੰ ਗਾਈਡ ਕਰ ਰਹੇ ਨੇ। ਹੁਣ ਜਦੋਂ ਨਵੰਬਰ ਇਨਟੇਕ ਦੀਆਂ ਫਾਈਲਸ ਲੱਗ ਰਹੀਆਂ ਨੇ, ਸਟੂਡੈਂਟਸ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ? ਨਵੰਬਰ ਇਨਟੇਕ ਦੇ ਵਿੱਚ ਵੀ ਚੰਗੇ ਵੀਜ਼ੇ ਮਿਲਣੇ ਨੇ, ਪਰ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ? ਫੰਡਸ ਤੋਂ ਲੈ ਕੇ, ਫਾਈਲ ਲੌਜ ਕਰਨ ਤੋਂ ਲੈ ਕੇ, ਫੰਡ ਸ਼ੋਅ ਤੋਂ ਲੈ ਕੇ, ਲੋਨ ਕਰਨਾ ਹੈ ਜਾਂ ਆਈਟੀਆਰਸ ਦੀ ਗੱਲ ਹੈ, ਕੋਈ ਫੇਕ ਡਾਕੂਮੈਂਟ ਨਹੀਂ ਲਾਉਣਾ, ਕੋਈ ਫੇਕ ਐਕਸਪੀਰੀਅੰਸ ਨਹੀਂ ਦਿਖਾਉਣਾ। ਔਰ ਵੀਨਾ ਮੈਮ ਸਾਨੂੰ ਹੋਰ ਬਹੁਤ ਸਾਰੇ ਪੁਆਇੰਟਸ ਤੋਂ ਜਾਣੂ ਕਰਾਉਣਗੇ। ਬੜੇ ਧਿਆਨ ਦੇ ਨਾਲ ਇਹ ਸਾਰੇ ਕੀ ਪੁਆਇੰਟਸ ਨੇ। ਵੀਨਾ ਮੈਮ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ ਔਰ ਕਿਉਂ ਹੈ, ਇਹ ਕੁਝ ਖਾਸ ਗੱਲਾਂ ਨੇ, ਵਿਦਿਆਰਥੀਆਂ ਨੂੰ ਦੱਸਦੇ ਨੇ। ਤੁਸੀਂ ਇਹ ਗੱਲਾਂ ਨੂੰ ਯਾਦ ਰੱਖਣਾ ਹੈ। ਇੱਕ ਵਾਰ ਵੀਨਾ ਮੈਮ, ਤੁਹਾਡਾ ਸਵਾਗਤ ਵੀ ਹੈ। ਮੈਂ ਚਾਹੂੰਗਾ ਕਿ ਪੂਰੇ ਪੁਆਇੰਟਸ ਤੁਸੀਂ ਐਕਸਪਲੇਨ ਕਰਕੇ ਵਿਦਿਆਰਥੀਆਂ ਨੂੰ ਜ਼ਰੂਰ ਸਮਝਾਓ।
ਦੇਖੋ, Australia ਦਾ ਹੁਣ visa ਟ੍ਰੈਂਡ ਠੀਕ ਹੋ ਗਿਆ, ਜਿਹੜਾ ਪਿੱਛੇ ਥੋੜੀ ਜਿਹੀ ਪ੍ਰੋਬਲਮ ਆਈ ਸੀਗੀ। ਹੁਣ ਡੇਲੀ ਤੁਸੀਂ ਦੇਖੋਗੇ ਵੀਜ਼ੇ ਆ ਰਹੇ ਆ ਐਂਡ ਸਾਰੇ ਖੁਸ਼ ਹੈ, Australia ਜਾਣਾ ਚਾਹੁੰਦੇ ਆ ਸਟੂਡੈਂਟ, Australia ਦੇ ਵੀਜ਼ੇ ਆ ਰਹੇ ਆ। ਥੋੜਾ ਜਿਹਾ ਪ੍ਰੋਫਾਈਲ ਜ਼ਰੂਰ ਸਿਲੈਕਸ਼ਨ ਅੱਛਾ ਹੋਣਾ ਚਾਹੀਦਾ। ਨਵੰਬਰ ਇਨਟੇਕ ਹੈ। ਜਿਹੜੇ ਸਟੂਡੈਂਟਸ ਨੇ ਪਲੱਸ 2 ਕੀਤੀ ਹੈ 24 ਚ, ਉਹਨਾਂ ਦੇ ਵਾਸਤੇ ਬੜਾ ਸੁਨਹਿਰੀ ਮੌਕਾ ਹੈ ਕਿਉਂਕਿ ਉਹਨਾਂ ਦਾ ਟਾਈਮ ਵੇਸਟ ਨਹੀਂ ਹੋਏਗਾ। ਆਈਲਟਸ ਕਰ ਚੁੱਕੇ ਆ ਬੱਚੇ ਮੈਕਸਿਮਮ, ਹੁਣ ਜਿਹੜਾ ਖਾਲੀ visa ਫਾਈਲ ਲਗਾਉਣੀ ਆ। ਸਭ ਤੋਂ ਪਹਿਲੇ Australia ਅਪਲਾਈ ਕਰਨਾ ਹੈ, ਕੋਰਸ ਰੈਲੀਵੈਂਟ ਹੋਣਾ ਚਾਹੀਦਾ ਹੈ। ਜਾਂ ਤੁਸੀਂ ਮਾਸਟਰਸ 'ਚ ਜਾਣਾ ਜਾਂ ਤੁਸੀਂ ਪਲੱਸ 2 ਦੇ ਬਾਅਦ ਜਾਣਾ ਹੈ, ਤੁਹਾਡੇ ਕੋਲ ਨਵੰਬਰ ਇਨਟੇਕ ਹੈ। ਉਹਦੇ ਵਿੱਚ ਬਹੁਤ ਜ਼ਿਆਦਾ ਟੈਕਨੀਕਲ ਇੰਜੀਨੀਅਰਿੰਗ ਟਾਈਪ ਦੇ ਕੋਰਸ ਨਹੀਂ ਮਿਲਣਗੇ, ਲੇਕਿਨ ਸਭ ਤੋਂ ਜ਼ਿਆਦਾ ਜਿਹੜੀ ਡਿਮਾਂਡ ਹੈ ਬਿਜ਼ਨਸ, IT ਦੇ ਕੋਰਸਿਸ, ਉਹ ਮਿਲ ਜਾਣਗੇ। ਕੁਝ ਹੈਲਥ ਰਿਲੇਟਡ ਕੋਰਸ ਵੀ ਮਿਲ ਜਾਣਗੇ, but not nursing, Bachelor of Nursing। Bachelor of Nursing ਜਿਹੜਾ ਉਹ ਫੈਬ ਇਨਟੇਕ ਹੈ ਉਹ, ਔਰ ਮੇਜਰ ਇਨਟੇਕ ਹੁੰਦਾ ਫੈਬ। ਤੇ ਇਸ ਕਰਕੇ ਹੁਣ ਜਿਹੜਾ ਨਵੰਬਰ ਹੈ, ਉਹਦੇ ਵਾਸਤੇ ਤੁਹਾਨੂੰ ਜਿਹੜਾ ਮੈਲਬਰਨ 'ਚ ਵੀ ਮਿਲ ਜਾਏਗਾ, ਸਿਡਨੀ ਵਿੱਚ ਮਿਲ ਜਾਏਗਾ, ਬ੍ਰਿਸਬੇਨ 'ਚ ਮਿਲ ਜਾਏਗਾ, ਐਡੀਲੇਡ 'ਚ ਮਿਲ ਜਾਏਗਾ। ਤੇ ਇਹ ਮੇਨ ਮੇਨ ਸਾਰੇ ਸ਼ਹਿਰ ਹੈ। ਤੁਹਾਡੇ ਆਈਲਟਸ ਜਿਹੜੇ ਆ 6 ਬੈਂਡ ਈਚ ਅਸੀਂ ਦੇਖਦੇ ਹਾਂ। ਜਦ 6 ਬੈਂਡ ਤੋਂ ਘੱਟ ਹੈ, ਫਿਰ diploma pathway leading to degree ਦੇ ਨਾਲ ਹੋਏਗਾ। ਸਭ ਤੋਂ ਵੱਡਾ ਜਿਹੜਾ ਚੈਲੰਜ ਹੈ ਤੁਹਾਡਾ ਬੈਸਟ 4, ਜਿਹੜੇ 4 ਸਬਜੈਕਟਸ ਹੈ ਤੁਹਾਡੇ, ਜੇ ਐਗਰੀਗੇਟ ਤੁਹਾਡੀ ਪਰਸੈਂਟੇਜ ਹੈ ਉਹ ਅਸੀਂ 60 ਤੋਂ 65% ਲੈਂਦੇ ਹਾਂ। ਜੇ ਤੁਹਾਡੇ 65% ਐਗਰੀਗੇਟ ਬੈਸਟ 4 ਚ ਪਰਸੈਂਟੇਜ ਹੈ, ਫਿਰ ਤਾਂ ਸਾਰੀ ਯੂਨੀਵਰਸਿਟੀਆਂ ਲੈ ਲੈਣਗੇ। ਜਦ 60 ਹੈ, ਫਿਰ ਕੁਝ ਯੂਨੀਵਰਸਿਟੀਆਂ ਲੈਣਗੀਆਂ। ਬਟ ਆਈਲਟਸ ਸਕੋਰ ਤੁਸੀਂ ਕੋਸ਼ਿਸ਼ ਕਰੋ 6 ਬੈਂਡ ਈਚ ਹੋਣ ਜਾਂ 6.5 ਹੋਏ ਤਾਂ ਬਹੁਤ ਅੱਛੀ ਗੱਲ ਹੈ, 6 ਈਚ ਹੋਣ। ਮਾਸਟਰਸ ਵਾਸਤੇ 6.5, ਨਾਟ ਲੈਸ ਦੈਨ 6, ਇਹ ਆਈਲਟਸ ਦੀ ਰਿਕੁਆਇਰਮੈਂਟ ਹੈ।
ਹੁਣ ਜਿਹੜਾ ਆ ਸਭ ਤੋਂ ਵੱਡੀ ਗੱਲ, ਜਿਹੜੀ ਸਭ ਤੋਂ ਇੰਪਾਰਟੈਂਟ ਹੈ, ਪੇਰੈਂਟਸ ਦੀ ਇਨਕਮ ਅੱਛੀ ਹੋਣੀ ਚਾਹੀਦੀ ਹੈ। ਲਾਸਟ 2 ਇਅਰਸ ਦੀ ਇਨਕਮ, ਈਵਨ ਕੁਝ ਯੂਨੀਵਰਸਿਟੀਆਂ 3 ਇਅਰਸ ਦੀ ਵੀ ਇਨਕਮ ਮੰਗਦੀਆਂ, ਤੇ ਲਾਸਟ 2 ਇਅਰਸ ਦੀ ਤੁਹਾਡੀ ਇਨਕਮ ਪੇਰੈਂਟਸ ਦੀ ਅੱਛੀ ਹੋਣੀ ਚਾਹੀਦੀ ਹੈ। ਮਤਲਬ ਐਗਰੀਗੇਟ ਇਨਕਮ ਹਰ university ਦਾ ਅਲੱਗ-ਅਲੱਗ ਹੈ, ਕੋਈ 12 ਲੱਖ 'ਚ ਵੀ ਮੰਨ ਜਾਂਦਾ, ਕੋਈ 14 ਲੱਖ ਮੰਨਦਾ, ਜਾਂ ਥਰਡ ਸਪਾਂਸਰ ਦੀ ਇਨਕਮ ਅਸੀਂ ਐਡ ਕਰਾਉਂਦੇ ਹਾਂ। ਐਂਡ ਤੁਹਾਡੇ ਟੋਟਲ ਫੰਡਸ ਅੱਜਕੱਲ੍ਹ because of living expenses ਇਹਨਾਂ ਨੇ ਵਧਾਤੇ 29,720, ਤੇ ਹੁਣ ਤੁਹਾਡਾ ਜਿਹੜਾ ਲਿਵਿੰਗ ਐਕਸਪੈਂਸਿਸ ਦੇ ਕਰਕੇ ਜਿਹੜਾ ਹੈ ਹੁਣ ਜਿਹੜਾ ਟੋਟਲ ਸ਼ੋ ਫੰਡਸ ਆ ਉਹ ਵੱਧ ਗਏ ਹੈ। ਉਹ ਤੁਹਾਡਾ 35 ਤੋਂ ਲੈ ਕੇ 35 ਟੂ 40 ਲੈਕਸ ਦੇ ਵਿੱਚ ਆਉਂਦਾ, ਔਰ ਜੇ university 'ਚ ਕਿਧਰੇ G8 ਆ ਗਈ ਤੇ 42 44 ਲੈਕਸ ਤੱਕ ਵੀ ਦਿਖਾਣੇ ਪੈ ਸਕਦੇ ਆ। ਇਸ ਦੇ ਵਿੱਚ ਸਭ ਤੋਂ ਵਧੀਆ ਗੱਲ ਕੀ ਹੈ ਕਿ ਜਦ ਤੁਹਾਡੇ ਪੇਰੈਂਟਸ ਦੀ ITR ਅੱਛੀ ਹੈ, ਬਿਜ਼ਨਸ ਠੀਕ ਹੈ ਜਾਂ ਜੌਬ ਸਰਕਾਰੀ ਜੌਬ ਹੈ, ਲੋਨ ਮਿਲ ਜਾਂਦਾ। ਹੁਣ ਲੋਨ ਦੀ ਕੋਈ ਸੀਮਾ ਨਹੀਂ ਰਹੀ। ਉਹ ਤੁਹਾਨੂੰ 30 ਲੱਖ ਵੀ ਦੇ ਸਕਦੇ ਆ, 35 ਲੱਖ ਵੀ ਦੇ ਸਕਦੇ ਆ, 40 ਲੱਖ ਵੀ ਦੇ ਸਕਦੇ ਆ। ਇਸ ਕਰਕੇ ਸਟੂਡੈਂਟਸ ਨੂੰ ਡਰਨ ਵਾਲੀ ਗੱਲ ਨਹੀਂ ਕਿ ਪੇਰੈਂਟਸ ਨੇ ਕੋਈ ਸੇਵਿੰਗ ਜ਼ਿਆਦਾ ਨਹੀਂ ਕੀਤੀ, 25, 30, 35 ਲੱਖ ਦਿਖਾਣੇ ਪੈਣਗੇ, ਉਹ ਕਿੱਥੋਂ ਆਣਗੇ? ਕਿਉਂਕਿ ਜਿਹੜੀ ਫੀਸ ਹੈ 1 ਈਅਰ ਦੀ, ਕਈ ਯੂਨੀਵਰਸਿਟੀਆਂ ਐਕਸੈਪਟ ਕਰ ਲੈਂਦੇ ਕਿ ਤੁਸੀਂ ਫਰੈਸ਼ ਚੋਂ ਪੇ ਕਰ ਸਕਦੇ ਹੋ। ਜੇ ਆਪਾਂ ਫਰੈਸ਼ ਚੋਂ ਫੀਸ ਪੇ ਕਰ ਸਕਦੇ ਹਾਂ ਤੇ ਫਿਰ ਤੁਸੀਂ ਜਿਹੜਾ ਓਲਡ ਫੰਡ ਜਿਹੜਾ ਮੈਨੂੰ ਲੱਗਦਾ 25 ਕੁ ਲੱਖ ਜਾਂ ਉਸ ਤੋਂ ਵੀ ਥੋੜ੍ਹਾ ਘੱਟ ਹੀ ਸ਼ੋਅ ਕਰਨਾ। ਉਹ ਤੁਸੀਂ ਇਨ ਦਾ ਫਾਰਮ ਆਫ ਜਿੱਦਾਂ ਵੀ ਦਾਦਾ ਦਾਦੀ, ਨਾਨਾ ਨਾਨੀ ਵੀ ਸਪਾਂਸਰ ਹੋ ਸਕਦੇ। ਬਾਕੀ ਟੈਕਨੀਕਲ ਚੀਜ਼ਾਂ ਫਾਈਲ ਦੇਖਣ ਤੋਂ ਹੀ ਪਤਾ ਚੱਲਦੀ ਹੈ। ਬਟ ਨਵੰਬਰ ਇਨਟੇਕ ਵਾਸਤੇ ਜਿਹੜਾ ਤੁਹਾਨੂੰ ਕੋਰਸਿਸ ਬਹੁਤ ਅਵੇਲੇਬਲ ਹੈ ਔਰ ਤੁਹਾਡਾ ਟਾਈਮ ਨਹੀਂ ਜਾਇਆ ਹੋਏਗਾ, ਗੈਪ ਨਹੀਂ ਹੋਏਗਾ। ਔਰ ਜਿਹੜੇ ਸਟੂਡੈਂਟਸ 23 ਪਾਸ ਆਊਟ ਹੈ, ਜਿਨ੍ਹਾਂ ਨੇ university 'ਚ ਐਡਮਿਸ਼ਨ ਲਿੱਤਾ ਹੋਇਆ ਸੀ, ਕਿਸੇ ਵਜ੍ਹਾ ਨਾਲ ਜਾ ਨਹੀਂ ਸਕੇ, ਹੁਣ ਜਾਣਾ ਚਾਹੁੰਦੇ ਆ, ਉਹਨਾਂ ਦੇ ਵਾਸਤੇ ਲਾਸਟ ਮੌਕਾ ਹੈ ਨਵੰਬਰ ਇਨਟੇਕ, ਕਿਉਂਕਿ ਫੈਬ ਦੇ ਵਾਸਤੇ 2 ਸਾਲ ਕਾਊਂਟ ਹੋਣਗੇ, ਫਿਰ ਨਹੀਂ ਲੈਣਗੇ, ਤੇ ਹੁਣ ਤੁਸੀਂ ਟਰਾਈ ਕਰ ਸਕਦੇ ਹੋ।
Thank you so much. So Veena Goyal ma'am ਸੀ ਸਾਡੇ ਨਾਲ, ਬਹੁਤ ਚੰਗੇ ਤਰੀਕੇ ਨਾਲ ਇਹਨਾਂ ਨੇ ਨਵੰਬਰ ਇਨਟੇਕਸ ਦੇ ਲਈ ਖਾਸ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ। ਸੋ ਸਟੂਡੈਂਟਸ ਨੂੰ ਕੋਈ ਵੀ ਕਨਫਿਊਜ਼ਨ ਹੈ ਤੇ ਟੈਲੀਫੋਨ ਕਰਕੇ ਕਨਫਿਊਜ਼ਨ ਦੂਰ ਕਰੋ, ਪੂਰੀ ਕਲੈਰਿਟੀ ਨਾਲ ਆਪਣੀ ਫਾਈਲ ਲੌਜ ਕਰੋ। Thank you so much.
Thank you.